ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। Roj Navi Charcha channel ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਮੈਂ ਬਹੁਤ ਦਿਨਾਂ ਬਾਅਦ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ, ਕਿਉਂਕਿ ਥੋੜ੍ਹਾ ਜਿਹਾ ਬਿਜ਼ੀ ਚੱਲ ਰਿਹਾ ਸੀ ਸ਼ਡਿਊਲ, ਤਾਂ ਕਾਫੀ ਦਿਨਾਂ ਤੋਂ ਮੈਂ ਜਿਹੜੀ ਸੀ ਸਟੋਰੀ ਯਾਨੀ ਕਿ ਚਰਚਾ ਕਹਾਣੀ ਪਾ ਨਹੀਂ ਪਾਈ, ਤਾਂ ਇਸ ਕਰਕੇ ਅੱਜ ਮੈਂ ਬਹੁਤ ਦਿਨਾਂ ਬਾਅਦ ਇੱਕ ਕਹਾਣੀ ਲੈ ਕੇ ਆਈ ਹਾਂ ਤੁਹਾਡੇ ਸਾਰਿਆਂ ਵਾਸਤੇ। ਕਹਾਣੀ ਬਹੁਤ ਹੀ ਛੋਟੀ ਜਿਹੀ ਹੈ, ਕਹਾਣੀ ਹੈ ਸੱਚ ਦੀ, ਛੋਟੇ ਜਿਹੇ ਸੱਚ ਦੀ ਵੱਡੀ ਕਹਾਣੀ ਜਾਂ ਵੱਡੀ ਸੱਚਾਈ ਜਾਂ ਛੋਟੇ ਜਿਹੇ ਸੱਚ ਦੀ ਇੱਕ ਵੱਡੀ ਜਿੱਤ, ਜੋ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਮਤਲਬ ਇਹ ਕਹਾਣੀ ਜਿਹੜੀ ਮੈਂ ਅੱਜ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ, ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਮੈਂ ਕਿਤੇ ਕਹਾਣੀ ਸੁਣੀ ਸੀ ਤੇ ਮੈਂ ਸੋਚਿਆ ਕਿ ਚਲੋ ਮੈਂ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ ਇਸ ਕਹਾਣੀ ਨੂੰ ਸ਼ੇਅਰ ਕਰਾਂ। ਖਾਸ ਕਰਕੇ ਹਰ ਇੱਕ ਬੱਚੇ ਵਾਸਤੇ ਔਰ ਹਰ ਇੱਕ ਵੱਡੇ ਵਾਸਤੇ, ਹਰ ਇਨਸਾਨ ਵਾਸਤੇ ਇਹ ਸੱਚਾਈ ਜੋ ਹੈ ਉਹ ਬਹੁਤ ਜ਼ਰੂਰੀ ਹੈ। ਤਾਂ ਮੈਂ ਸੋਚਿਆ ਕਿ ਚਲੋ ਸਾਰੇ ਭੈਣ ਭਰਾਵਾਂ ਦੇ ਨਾਲ ਕਹਾਣੀ ਸ਼ੇਅਰ ਕਰਦੀ ਹਾਂ। ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਆਪਣੀ ਕਹਾਣੀ ਸ਼ੁਰੂ ਕਰਦੇ ਹਾਂ। ਕਿ ਕਾਫੀ ਟਾਈਮ ਪਹਿਲਾਂ ਮਤਲਬ ਇਹ ਕਹਾਣੀ ਸੁਣੀ ਸੀਗੀ, ਪਰ ਮੈਨੂੰ ਦਿਮਾਗ 'ਚ ਆਇਆ ਕਿ ਚਲੋ ਇਹਨੂੰ ਸ਼ੇਅਰ ਕਰ ਲੈਂਦੇ ਹਾਂ ਆਪਾਂ। ਤਾਂ ਇੱਕ ਬੱਚਾ ਜਿਹਦਾ ਨਾਂ ਹਰਮਨ ਸੀ, ਬਹੁਤ ਹੀ ਜ਼ਿਆਦਾ ਹੋਣਹਾਰ ਬੱਚਾ ਸੀ ਔਰ ਬਹੁਤ ਹੀ ਲਾਇਕ ਬੱਚਾ ਸੀ। ਘਰ ਦੇ ਵਿੱਚ ਵੀ ਸਭ ਦਾ ਕਹਿਣਾ ਮੰਨਣ ਵਾਲਾ ਬੀਬਾ ਬੱਚਾ ਅਤੇ ਸਕੂਲ ਦੇ ਵਿੱਚ ਵੀ ਹਮੇਸ਼ਾ ਬਹੁਤ ਹੀ ਜ਼ਿਆਦਾ ਪੜ੍ਹਾਕੂ ਬੱਚਾ, ਜਿਵੇਂ ਆਪਾਂ ਕਹਿ ਸਕਦੇ ਹਾਂ ਲਾਇਕ ਬੱਚਾ, ਕਿ ਟੀਚਰਾਂ ਦੇ ਵੀ ਸਾਰਿਆਂ ਦਾ ਪਸ ਮਨਪਸੰਦ ਬੱਚਾ ਉਹੀ ਸੀ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਭ ਦੇ ਨਾਲ ਗੱਲਬਾਤ ਕਰਨੀ, ਸਭ ਦੇ ਨਾਲ ਪਿਆਰ ਦੇ ਨਾਲ ਰਹਿਣਾ, ਟੀਚਰਾਂ ਦਾ ਕਹਿਣਾ ਮੰਨਣਾ, ਤਾਂ ਹਰ ਇੱਕ ਦੇ ਮਨ ਨੂੰ ਉਹ ਚੰਗਾ ਲੱਗਦਾ ਸੀ ਬੱਚਾ। ਤਾਂ ਉਹ ਬੱਚਾ ਕਦੀ ਕਦੀ ਮਤਲਬ ਜਿਸ ਤਰ੍ਹਾਂ ਕਿ ਕਦੀ ਕੋਈ ਔਖਾ ਅਗਰ ਕੰਮ ਉਹਦੇ ਵਾਸਤੇ ਹੁੰਦਾ, ਉਹਨੂੰ ਲੱਗਦਾ ਕਿ ਅੱਜ ਮੈਂ ਸਕੂਲ ਦੇ ਵਿੱਚ ਆਹ ਸਵਾਲ ਨਹੀਂ ਕਰ ਪਾਵਾਂਗਾ, ਤਾਂ ਕਦੀ ਕਦੀ ਉਹ ਸੋਚਦਾ ਕਿ ਕਿਉਂ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਸ਼ੋਰਟਕੱਟ ਲੱਭਿਆ ਜਾਏ। ਤਾਂ ਇੱਕ ਦਿਨ ਮਤਲਬ ਹਾਲਾਂਕਿ ਉਹਨੇ ਕਦੀ ਇਸ ਤਰ੍ਹਾਂ ਕੀਤਾ ਨਹੀਂ ਸੀ, ਪਰ ਉਹ ਹਮੇਸ਼ਾ ਸੋਚਦਾ ਰਹਿੰਦਾ ਸੀਗਾ ਕਿ ਮੈਂ ਕੁਛ ਨਾ ਕੁਛ ਐਵੇਂ ਕਰਾਂ। ਤਾਂ ਇੱਕ ਦਿਨ ਉਹਦੇ ਟੈਸਟ ਸੀਗਾ, ਯਾਨੀ ਕਿ ਹਾਲਾਂਕਿ ਉਹਦਾ ਫਾਈਨਲ ਐਗਜ਼ਾਮ ਨਹੀਂ ਸੀਗਾ। ਸਕੂਲ ਦੇ ਵਿੱਚ ਜਿਸ ਤਰ੍ਹਾਂ ਤਿੰਨ ਮਹੀਨੇ ਬਾਅਦ, ਛੇ ਮਹੀਨੇ ਬਾਅਦ ਬੱਚਿਆਂ ਦੇ ਪੇਪਰ ਹੁੰਦੇ ਨੇ, ਇਸ ਤਰ੍ਹਾਂ ਉਹਦਾ ਪੇਪਰ ਸੀਗਾ। ਤਾਂ ਉਹਦਾ ਪੇਪਰ ਜਿਹੜਾ ਸੀਗਾ ਉਹ ਇੰਗਲਿਸ਼ ਦਾ ਪੇਪਰ ਸੀ। ਤਾਂ ਉਸਨੇ ਉਸ ਜਦੋਂ ਉਹਨੇ ਪੇਪਰ ਦੀ ਪੂਰੀ ਤਿਆਰੀ ਕਰ ਲਈ ਸੀ, ਕਿਉਂਕਿ ਜੋ ਵੀ ਟੀਚਰ ਨੇ ਪੜ੍ਹਾਇਆ ਸੀਗਾ ਸਕੂਲ ਦੇ ਵਿੱਚ, ਤਾਂ ਉਸ ਦੀ ਉਹਨੇ ਪੂਰੀ ਤਿਆਰੀ ਕੀਤੀ ਹੋਈ ਸੀ। ਪਰ ਜਦੋਂ ਕੁਐਸਚਨ ਉਹਦੇ ਸਾਹਮਣੇ ਕੁਐਸਚਨ ਪੇਪਰ ਉਹਦੇ ਸਾਹਮਣੇ ਆਇਆ, ਟੀਚਰ ਨੇ ਉਹਨੂੰ ਦਿੱਤਾ, ਤਾਂ ਉਸਨੇ ਦੇਖਿਆ ਕਿ ਸਾਰੇ ਕੁਐਸਚਨ ਉਹਨੂੰ ਆਉਂਦੇ ਨੇ, ਪਰ ਇਹਦੇ ਵਿੱਚ ਇੱਕ ਕੁਐਸਚਨ ਐਸਾ ਹੈ ਜਿਹੜਾ ਉਸਨੂੰ ਨਹੀਂ ਆਉਂਦਾ।
ਤਾਂ ਉਸਨੇ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਪਹਿਲਾਂ ਸਾਰੇ ਕੁਐਸਚਨ ਕਰ ਲੈਂਦਾ ਵਾਂ, ਉਸ ਤੋਂ ਬਾਅਦ ਦੇਖਦਾ ਹਾਂ। ਤਾਂ ਉਸਨੇ ਸਾਰੇ ਕੁਐਸਚਨ ਕਰਨ ਤੋਂ ਬਾਅਦ ਉਹ ਵਾਲਾ ਕੁਐਸਚਨ ਜਦੋਂ ਕਰਨਾ ਸੀ, ਤਾਂ ਉਸਨੇ ਅੱਗੇ ਵਾਲੇ ਬੱਚੇ ਦੇ ਵੱਲੇ ਦੇਖਿਆ ਕਿ ਉਹ ਉਹੀ ਕੁਐਸਚਨ ਕਰ ਰਿਹਾ ਸੀ। ਤਾਂ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਇਸ ਦੀ ਨਕਲ ਕਰ ਲਵਾਂ, ਕਿ ਇਹ ਬੱਚਾ ਜੋ ਕਰ ਰਿਹਾ ਹੈ ਅਤੇ ਸ਼ਾਇਦ ਇਹਨੂੰ ਆਉਂਦਾ ਹੈ, ਤਾਂ ਮੈਂ ਇਹਦੀ ਨਕਲ ਕਰ ਲੈਂਦਾ ਵਾ, ਮੈਨੂੰ ਕਿਹੜਾ ਕੋਈ ਦੇਖ ਰਿਹਾ ਹੈ। ਤਾਂ ਅਚਾਨਕ ਉਹਨੂੰ ਯਾਦ ਆਇਆ ਕਿ ਉਹਦੇ ਪਿਤਾ ਜੀ ਨੇ ਇੱਕ ਦਿਨ ਕਿਹਾ ਕਿ ਬੇਟਾ, ਜਿਹੜਾ ਸੱਚ ਹੁੰਦਾ ਹੈ ਨਾ, ਉਹ ਬਹੁਤ ਵੱਡਾ ਹੁੰਦਾ ਹੈ। ਤਾਂ ਇਸ ਕਰਕੇ ਜੇ ਸੱਚ ਕਦੇ ਕਦੇ ਛੋਟਾ ਮੋਟਾ ਨੁਕਸਾਨ ਵੀ ਕਰਦਾ ਹੈ ਨਾ, ਤਾਂ ਬੰਦੇ ਨੂੰ ਸਹਿ ਲੈਣਾ ਚਾਹੀਦਾ ਹੈ, ਪਰ ਸੱਚਾਈ ਦਾ ਸਾਥ ਨਹੀਂ ਛੱਡਣਾ ਚਾਹੀਦਾ, ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਤਾਂ ਉਸ ਬੱਚੇ ਨੇ ਆਪਣੇ ਪਿਤਾ ਦੀ ਜਦੋਂ ਗੱਲ ਚੇਤੇ ਆਈ ਹਰਮਨ ਨੂੰ, ਤਾਂ ਉਸਨੇ ਉਹ ਜਿਹੜਾ ਕੁਐਸਚਨ ਉਹਨੂੰ ਨਹੀਂ ਆਉਂਦਾ ਸੀਗਾ, ਜਿਹੜਾ ਸਵਾਲ ਉਹਨੂੰ ਨਹੀਂ ਆਉਂਦਾ ਸੀ, ਉਹ ਸਵਾਲ ਉਹਨੇ ਛੱਡ ਦਿੱਤਾ। ਬਾਕੀ ਸਾਰਾ ਪੇਪਰ ਉਹਨੇ ਕਰ ਲਿਆ, ਪਰ ਉਹ ਸਵਾਲ ਉਹਨੇ ਛੱਡ ਦਿੱਤਾ। ਤਾਂ ਅੰਦਰ ਉਹਨੂੰ ਕਿਤੇ ਨਾ ਕਿਤੇ ਜਦੋਂ ਘਰ ਜਾ ਰਿਹਾ ਸੀਗਾ ਤਾਂ ਉਹਨੂੰ ਲੱਗ ਰਿਹਾ ਸੀਗਾ ਕਿ ਮੈਂ ਅਗਰ ਉਹਦੇ ਪੇਪਰ 'ਤੇ ਦੇਖ ਲੈਂਦਾ ਤਾਂ ਮੇਰੇ ਨੰਬਰ ਵੱਧ ਜਾਂਦੇ। ਪਰ ਫਿਰ ਉਹਨੂੰ ਅੰਦਰ ਇਹ ਵੀ ਸੀਗਾ ਕਿ ਜੋ ਉਹਦੇ ਪਿਤਾ ਜੀ ਨੇ ਕਿਹਾ ਸੀਗਾ ਕਿ ਸੱਚ ਹਮੇਸ਼ਾ ਵੱਡਾ ਹੁੰਦਾ ਹੈ, ਤਾਂ ਉਹਨੂੰ ਇਹ ਵੀ ਤਸੱਲੀ ਸੀਗੀ ਕਿ ਚਲੋ ਕੋਈ ਗੱਲ ਨਹੀਂ, ਜਿਹੜੇ ਦੋ ਚਾਰ ਨੰਬਰ ਘੱਟ ਜਾਣਗੇ ਕੋਈ ਗੱਲ ਨਹੀਂ। ਤਾਂ ਉਹੀ ਜਦੋਂ ਦਸ ਪੰਦਰਾਂ ਦਿਨ ਬਾਅਦ ਜਦੋਂ ਰਿਜ਼ਲਟ ਆਇਆ, ਤਾਂ ਟੀਚਰ ਨੇ ਹਰਮਨ ਨੂੰ ਬੁਲਾਇਆ, ਤਾਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਇੱਕ ਕੁਐਸਚਨ ਜਿਹੜਾ ਹੈ ਉਹ ਕਿਉਂ ਨਹੀਂ ਕੀਤਾ, ਇਹ ਸਵਾਲ ਤੁਸੀਂ ਕਿਉਂ ਨਹੀਂ ਕੀਤਾ? ਤਾਂ ਹਰਮਨ ਨੇ ਕਿਹਾ ਕਿ ਸਰ, ਮੈਨੂੰ ਇਹ ਜਿਹੜਾ ਸਵਾਲ ਸੀ ਮੈਨੂੰ ਆਉਂਦਾ ਹੀ ਨਹੀਂ ਸੀਗਾ। ਤਾਂ ਉਸਨੇ ਕਿਹਾ ਕਿ ਸਾਰੇ ਬੱਚਿਆਂ ਨੇ ਕੀਤਾ, ਤੂੰ ਕਿਉਂ ਨਹੀਂ ਕੀਤਾ? ਕਹਿੰਦਾ, ਸਰ ਪਤਾ ਨਹੀਂ, ਮੈਨੂੰ ਇਹ ਸਵਾਲ ਨਹੀਂ ਆਉਂਦਾ ਸੀ, ਮੈਂ ਸਾਰੇ ਹੀ ਪੇਪਰ ਦੀ ਤਿਆਰੀ ਕੀਤੀ ਸੀ, ਪਰ ਇਹ ਕਿਸ ਤਰ੍ਹਾਂ ਮੇਰੇ ਤੋਂ ਰਹਿ ਗਿਆ, ਮੈਂ ਇਹਦੀ ਤਿਆਰੀ ਨਹੀਂ ਕੀਤੀ ਸੀ, ਮੈਨੂੰ ਇਹ ਨਹੀਂ ਆਉਂਦਾ ਸੀ, ਇਸ ਕਰਕੇ ਮੈਂ ਇਹ ਸਵਾਲ ਨਹੀਂ ਕੀਤਾ। ਤਾਂ ਟੀਚਰ ਨੇ ਬਹੁਤ ਖੁਸ਼ ਹੋ ਕੇ ਕਿਹਾ ਕਿ ਜਿਹੜੇ ਬੱਚਿਆਂ ਨੇ ਇਹ ਸਵਾਲ ਕੀਤਾ ਸੀ, ਉਹ ਮੈਂ ਸਵਾਲ ਕਰਾਇਆ ਹੀ ਨਹੀਂ ਸੀ, ਮੈਂ ਉਹ ਕੁਐਸਚਨ ਕਰਾਇਆ ਹੀ ਨਹੀਂ ਸੀ। ਤਾਂ ਉਹਨਾਂ ਸਾਰੇ ਬੱਚਿਆਂ ਨੇ ਉਹ ਗਲਤ ਕੁਐਸਚਨ ਜਿਹੜਾ ਸੀਗਾ ਕੀਤਾ ਹੋਇਆ ਸੀ, ਕਿਸੇ ਨੇ ਵੀ ਠੀਕ ਨਹੀਂ ਕੀਤਾ, ਕਿਉਂਕਿ ਕਿਸੇ ਮੈਂ ਜਦੋਂ ਕਲਾਸ ਦੇ ਵਿੱਚ ਕਰਾਇਆ ਹੀ ਨਹੀਂ ਤਾਂ ਬੱਚੇ ਕਿਸ ਤਰ੍ਹਾਂ ਕਰ ਸਕਦੇ ਸੀਗੇ। ਪਰ ਸਭ ਨੇ ਇੱਕ ਦੂਜੇ ਦੀ ਨਕਲ ਮਾਰ ਕੇ ਸਾਰਿਆਂ ਨੇ ਇੱਕੋ ਜਿਹਾ ਤਕਰੀਬਨ ਤਕਰੀਬਨ ਆਨਸਰ ਲਿਖਿਆ ਹੋਇਆ ਸੀ, ਜੋ ਕਿ ਗਲਤ ਸੀਗਾ। ਤਾਂ ਤੂੰ ਕੀਤਾ ਹੀ ਨਹੀਂ, ਤਾਂ ਇਹਦਾ ਮਤਲਬ ਹੈ ਕਿ ਤੂੰ ਇਮਾਨਦਾਰੀ ਦੇ ਇਮਾਨਦਾਰੀ ਨਾਲ ਪੇਪਰ ਛੱਡ ਦਿੱਤਾ, ਕਿ ਆਪਣਾ ਉਹ ਸਵਾਲ ਛੱਡ ਦਿੱਤਾ ਕਿ ਤੈਨੂੰ ਉਹ ਆਉਂਦਾ ਹੀ ਨਹੀਂ ਹੈ। ਇਸ ਕਰਕੇ ਸਿਰਫ ਤੇਰੇ ਉਸੇ ਕੁਐਸਚਨ ਦੇ ਹੀ ਨੰਬਰ ਕੱਟੇ ਨੇ, ਬਾਕੀ ਤੇਰੇ ਸਾਰੇ ਨੰਬਰ ਜਿਹੜੇ ਨੇ ਉਹ ਪੂਰੇ ਨੇ।
ਤਾਂ ਮੈਨੂੰ ਤੇਰੇ ਉੱਤੇ ਬਹੁਤ ਜ਼ਿਆਦਾ ਪ੍ਰਾਊਡ ਹੈ ਕਿ ਤੂੰ ਸੱਚ ਦਾ ਸਾਥ ਦਿੱਤਾ, ਤੂੰ ਕਿਸੇ ਦੀ ਨਕਲ ਨਹੀਂ ਮਾਰੀ, ਕਿਉਂਕਿ ਤੇਰੇ ਅੱਗੇ ਬੈਠੇ ਹੋਏ ਬੱਚੇ ਨੇ ਵੀ ਉਹ ਸਵਾਲ ਕੀਤਾ ਹੈ, ਤੇਰੇ ਪਿੱਛੇ ਬੈਠੇ ਬੱਚੇ ਨੇ ਵੀ, ਔਰ ਦਾਏਂ ਬਾਏਂ ਜਿਹੜੇ ਵੀ ਬੱਚੇ ਖੱਬੇ ਸੱਜੇ ਬੈਠੇ ਸਾਰਿਆਂ ਨੇ ਕੀਤੇ, ਪਰ ਤੂੰ ਨਹੀਂ ਕੀਤਾ, ਤਾਂ ਮੈਨੂੰ ਇਸ ਚੀਜ਼ 'ਤੇ ਬਹੁਤ ਜ਼ਿਆਦਾ ਪ੍ਰਾਊਡ ਹੈ। ਤਾਂ ਉਸ ਦਿਨ ਹਰਮਨ ਨੂੰ ਇਹ ਗੱਲ ਸਮਝ ਆ ਗਈ ਕਿ ਵਾਕਈ ਹੀ ਮੇਰੇ ਪਿਤਾ ਜੀ ਕਹਿੰਦੇ ਸੀਗੇ ਕਿ ਸੱਚ ਛੋਟਾ ਹੋ ਸਕਦਾ ਹੈ ਦੇਖਣ ਨੂੰ, ਪਰ ਸੱਚ ਬਹੁਤ ਵੱਡਾ ਹੁੰਦਾ ਹੈ। ਸੱਚਾਈ ਜਿਹੜੀ ਹੈ ਉਹ ਹਮੇਸ਼ਾ ਬੰਦੇ ਨੂੰ ਵੱਡਿਆਂ ਬਣਾ ਦਿੰਦੀ ਹੈ, ਕਿਉਂਕਿ ਜਦੋਂ ਬੰਦਾ ਸੱਚ ਦੇ ਨਾਲ ਖੜ੍ਹਦਾ ਹੈ ਤਾਂ ਉਹ ਇੱਕ ਦਿਨ ਕਾਮਯਾਬ ਜ਼ਰੂਰ ਹੋ ਜਾਂਦਾ ਹੈ। ਝੂਠ ਦਾ, ਜਿਵੇਂ ਆਪਾਂ ਸਿਆਣੇ ਕਹਿ ਦਿੰਦੇ ਆ ਲੋਕ ਕਿ ਝੂਠ ਦੇ ਪੈਰ ਨਹੀਂ ਹੁੰਦੇ, ਤਾਂ ਝੂਠ ਝੂਠ ਹੀ ਰਹਿੰਦਾ ਹੈ। ਤਾਂ ਉਸ ਬੱਚੇ ਨੇ ਆਪਣੀ ਸੱਚਾਈ ਦੇ ਨਾਲ ਉਹ ਪੇਪਰ ਛੱਡ ਦਿੱਤਾ, ਤਾਂ ਟੀਚਰ ਨੇ ਵੀ ਉਸਨੂੰ ਸ਼ਾਬਾਸ਼ੀ ਦਿੱਤੀ। ਤਾਂ ਉਸ ਬੱਚੇ ਨੇ ਹਮੇਸ਼ਾ ਵਾਸਤੇ ਫੈਸਲਾ ਕਰ ਲਿਆ ਕਿ ਉਹ ਕਦੇ ਵੀ ਜਿਹੜਾ ਕੰਮ ਔਖਾ ਹੋਏਗਾ, ਜੇ ਨਹੀਂ ਹੋਏਗਾ ਤਾਂ ਉਹ ਔਖੇ ਕੰਮ ਨੂੰ ਛੱਡ ਦੇਗਾ, ਪਰ ਪਹਿਲਾਂ ਹੀ ਮਿਹਨਤ ਇੰਨੀ ਜ਼ਿਆਦਾ ਕਰੇਗਾ ਕਿ ਉਹ ਔਖੇ ਕੰਮ ਨੂੰ ਸੌਖੇ ਤਰੀਕੇ ਦੇ ਨਾਲ ਕਰ ਲੈ, ਪਰ ਕਿਸੇ ਦੀ ਨਕਲ ਕਰਕੇ ਨਾ ਕਰੇ, ਆਪਣੀ ਮਿਹਨਤ ਦੇ ਨਾਲ ਉਹ ਉਸ ਕੰਮ ਨੂੰ ਕਰੇਗਾ। ਤਾਂ ਉਸ ਤੋਂ ਬਾਅਦ ਹਰਮਨ ਨੇ ਬਹੁਤ ਹੀ ਜ਼ਿਆਦਾ, ਹੋਰ ਵੀ ਜ਼ਿਆਦਾ ਮਿਹਨਤ ਕਰਕੇ ਔਰ ਹਮੇਸ਼ਾ ਉਹ ਕਲਾਸ ਦੇ ਵਿੱਚ ਪੂਰੇ ਨੰਬਰ ਲੈ ਕੇ ਆਉਣ ਲੱਗ ਗਿਆ, ਕਿਉਂਕਿ ਉਹਨੂੰ ਸੱਚ ਦਾ ਪਤਾ ਲੱਗ ਗਿਆ ਸੀ। ਅਗਰ ਉਹ ਵੀ ਨਕਲ ਮਾਰ ਲੈਂਦਾ ਤਾਂ ਸ਼ਾਇਦ ਉਹਨੂੰ ਇਸ ਚੀਜ਼ ਦੀ ਸਮਝ ਨਾ ਆਉਂਦੀ। ਸੋ ਸੱਚ ਦੀ ਜਿੱਤ ਭਾਵੇਂ ਛੋਟੀ ਹੋਵੇ, ਪਰ ਸੱਚ ਦੀ ਛੋਟੀ ਜਿਹੀ ਜਿੱਤ ਜਿਹੜੀ ਹੈ ਇਨਸਾਨ ਨੂੰ ਬਹੁਤ ਵੱਡਿਆਂ ਬਣਾ ਦਿੰਦੀ ਹੈ। ਸੋ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਹਮੇਸ਼ਾ ਸੱਚਾਈ ਦਾ ਸਾਥ ਦੇਣਾ ਚਾਹੀਦਾ ਹੈ, ਭਾਵੇਂ ਸੱਚਾਈ ਦੇ ਟਾਈਮ ਸੱਚ ਬੋਲਦਿਆਂ ਸਾਨੂੰ ਨੁਕਸਾਨ ਹੋ ਜਾਵੇ ਜਾਂ ਸਾਨੂੰ ਸਜ਼ਾ ਵੀ ਮਿਲ ਸਕਦੀ ਹੈ ਸੱਚ ਬੋਲਣ 'ਤੇ, ਪਰ ਸਾਨੂੰ ਸੱਚ ਦਾ ਸਾਥ ਨਹੀਂ। ਸਾਨੂੰ ਆਪਣੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦੇਣੀ ਚਾਹੀਦੀ ਹੈ ਅਤੇ ਆਪ ਨੂੰ ਵੀ ਇਹ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ, ਤਾਂ ਕਿ ਅਸੀਂ ਸੱਚ ਦੇ ਰਾਹ 'ਤੇ ਚੱਲ ਸਕੀਏ। ਸੋ ਤੁਹਾਨੂੰ ਸਾਰਿਆਂ ਨੂੰ ਇਹ ਮੇਰੀ ਕਹਾਣੀ ਕਿਵੇਂ ਲੱਗੀ? ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਮੇਰੇ 'ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਅੱਗੇ ਇੱਕ ਹੋਰ ਨਵੀਂ ਕਹਾਣੀ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ, ਮੁਸਕਰਾਉਂਦੇ ਰਹੋ।